ਆ ਆਖਰੀ ਪੜ੍ਹ ਲਓ ਧਾਰਨਾ, ਫਿਰ ਮੈਂ ਸਮਾਪਤੀ ਕਰਦਾ। ਮਟਕ ਮਜਾਜਾਂ ਦੀ, ਮਟਕ ਮਜਾਜਾਂ ਦੀ, ਸਾਨੂੰ ਲੋੜ ਨਹੀਂ ਓ ਤਖਤਾਂ ਤਾਜਾਂ ਦੀ, ਸਾਨੂੰ ਲੋੜ ਨਹੀਂ ਓ ਤਖਤਾਂ
ਤਖਤਾਂ ਤਾਜਾਂ ਦੀ।
ਹੋ ਰੱਖ ਸਾਂਭ ਕੇ ਤੂੰ ਆਪਣੀ, ਰੱਖ ਸਾਂਭ ਕੇ ਤੂੰ ਆਪਣੀ ਅਮੀਰ ਸੱਜਣਾ ਓਏ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਓਏ, ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ
ਸਾਨੂੰ ਫਕੀਰ ਸੱਜਣਾ ਵੇ, ਸਾਨੂੰ
ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ
ਮਿਲੀ।
ਸਾਡੀ ਲੱਗੀ ਏ ਵੀ ਯਾਰਾਂ ਜਿੱਥੇ ਲੱਗੀ ਰਹਿਣ ਦੇ,
ਸਾਡੀ ਲੱਗੀ ਏ ਵੇ ਯਾਰਾ ਜਿੱਥੇ ਲੱਗੀ ਰਹਿਣ ਦੇ।
ਉਹ ਠੱਗੀ ਏ ਜੇ ਸਾਡੀ ਯਾਰਾ ਠੱਗੀ ਰਹਿਣ ਦੇ,
ਠੱਗੀ ਏ ਜੇ ਸਾਡੀ ਯਾਰਾ ਠੱਗੀ ਰਹਿਣ ਦੇ।
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ,
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ।
ਰੱਖ ਸਾਂਭ ਕੇ ਤੂੰ ਆਪਣੀ ਅਮੀਰ ਸੱਜਣਾ ਓਏ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਓਏ,
ਸਾਨੂੰ ਬੜੀ ਔਖੀ ਮਿਲੀ,
ਸਾਨੂੰ ਬੜੀ ਔਖੀ ਮਿਲੀ ਏ
ਫਕੀਰ ਸੱਜਣਾ ਏ, ਸਾਨੂੰ ਬੜੀ ਔਖੀ ਮਿਲੀ।
ਮਟਕ ਮਜਾਜਾਂ ਦੀ, ਮਟਕ ਮਜਾਜਾਂ ਦੀ, ਮਟਕ ਮਜਾ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਇਸ ਮੇਲੇ ਨੂੰ ਲੈ ਕੇ ਤੁਸੀਂ?
ਜੈ ਮਸਤਾਂ ਦੀ, ਜੈ ਸਾਈਆਂ ਦੀ।
ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮੇਲਾ ਸੋਲਾਂ ਜੂਨ ਜੇਠੇ ਵੀਰਵਾਰ ਨੂੰ ਕਰਾਇਆ ਜਾ ਰਿਹਾ ਹੈ। ਪੀਰ ਬਾਬਾ ਗੁਪਤੀ ਸ਼ਾਹ ਸਰਕਾਰ, ਜ਼ਿਲ੍ਹਾ ਨਵਾਂ ਸ਼ਹਿਰ, ਬਲਾਚੌਰ, ਭਰਥਲਾ ਵਿਖੇ ਮਨਾਇਆ ਜਾ ਰਿਹਾ ਹੈ।
ਜੀ। ਬਾਬਾ ਜੀ, ਕਿੰਨੇ ਟਾਈਮ ਤੋਂ ਇਹ ਮੇਲੇ ਦੀ ਆਰੰਭਤਾ ਹੋਈ ਸੀਗੀ ਅਤੇ ਕਿੰਨੇ ਟਾਈਮ ਤੋਂ ਮੇਲਾ ਚੱਲਦਾ ਆ ਰਿਹਾ ਹੈ?
ਲਗਭਗ ਜੀ ਉੱਨੀ ਸੌ ਅਠਾਸੀ ਤੋਂ ਚੱਲਦਾ ਆ ਰਿਹਾ ਜੀ।
ਜੀ।
ਹਾਂਜੀ।
ਔਰ ਜਿਹੜੀ ਇਹ ਜਗ੍ਹਾ ਆ, ਕਿਸ ਦਰਬਾਰ ਦੇ ਨਾਮ ਤੇ ਇਹ ਦਰਬਾਰ ਜਾਣਿਆ ਜਾਂਦਾ ਹੈ?
ਇਹ ਗੁਪਤੀ ਸ਼ਾਹ ਸਰਕਾਰ ਤੇ ਦਰਬਾਰ ਤੇ ਨਾ ਜਾਣਾ।
ਸੰਗਤਾਂ ਨੂੰ, ਇਲ- ਇਸ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੇਲੇ ਨੂੰ ਲੈ ਕੇ?
ਸੰਗਤ ਨੂੰ ਕਹਿਣਾ ਵੀ ਆਪਣਾ ਹੁੰਮ ਹੁਮਾ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ।
ਕਿੰਨੀ ਤਰੀਕ ਦਾ ਬਾਬਾ ਜੀ ਮੇਲਾ ਹੈ?
ਸੋਲਾਂ ਜੂਨ, ਦਿਨ ਵੀਰਵਾਰ ਜੇਠ।
ਜੀ। ਔਰ ਕਿਹੜੀ ਜਗ੍ਹਾ ਤੇ ਉੱਤੇ ਮੇਲਾ ਹੋ ਰਿਹਾ?
ਪੀਰ ਬਾਬਾ ਗੁਪਤੀ ਸ਼ਾਹ ਸਰਕਾਰ ਭਰਥਲਾ, ਤਿੰਨਾਂ ਨਗਰਾਂ ਦੇ ਸੰਯੋਗ ਨਾਲ ਕਰਾਇਆ ਜਾ ਰਿਹਾ ਹੈ।
ਜੀ। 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 ਔਰ ਬਾਬਾ ਜੀ, ਇਹ ਜਿਹੜੀ ਸੇਵਾ ਆ, ਕਿੰਨੇ ਟਾਈਮ ਤੋਂ ਇਸ ਜਗ੍ਹਾ ਦੇ ਉੱਤੇ ਮੇਲੇ ਦੀ ਜਿਹੜੀ ਆਰੰਭਤਾ ਹੋਈ ਸੀ ਔਰ ਕਿੰਨੇ ਸਮੇਂ ਤੋਂ ਇਹ ਮੇਲਾ ਹੁੰਦਾ ਆ ਰਿਹਾ ਹੈ ਇਸ ਜਗ੍ਹਾ ਤੇ?
ਲਗਭਗ ਉੱਨੀ ਸੌ ਅਠਾਸੀ ਤੋਂ ਮੇਲਾ ਹੁੰਦਾ ਆ ਰਿਹਾ ਜੀ।
ਜੀ।
ਹਾਂਜੀ।